ਅੱਛਾ, ਇਹ 15,000 ਦਾ। ਇਹ 17,000 ਦਾ। ਇਹਦੇ ਚ ਵਾਧਾ ਕੀ ਵੀਰ?
ਸਟੈਂਡ 4 ਫੁੱਟ ਆ ਜਾਂਦਾ।
ਅੱਛਾ, ਲੱਠ ਵੱਡੀ ਆ ਜਾਂਦੀ। ਅੱਗੇ, ਅੱਗੇ, ਅੱਗੇ।
ਆਹ 24,000 ਦਾ ਜੀ।
ਇਹ 24,000 ਦਾ। ਇਹ ਚ ਕੀ ਵਾਧਾ?
ਇਹ ਚ ਸਟੀਲ ਮਿਕਸ ਹੈ, ਟੁੱਟਣਾ ਭੱਜਣਾ ਕੁਝ ਨਹੀਂ ਜੀ।
ਕਿੱਦਾਂ?
ਸਟੀਲ ਮਿਕਸ ਆ, ਛਾਲਾਂ ਗਰਾਰੀਆਂ ਨਹੀਂ ਵੱਢੂਗਾ, ਪੱਠੇ ਪੁੱਠੇ ਨਹੀਂ ਵੱਢੂਗਾ।
ਅੱਛਾ, ਇਹ 24, ਇਹ
ਟੋਕਾ ਵਾ ਕੋਈ ਦਸੂਹੇ ਦਾ ਬਣਿਆ।
ਇਹ 24,000 ਦਾ। ਅੱਗੇ ਆ ਜਾਓ।
ਆਹ 25 ਦਾ ਜੀ।
ਅੱਛਾ, ਇਹ 25,000 ਦਾ।
ਇਹ 'ਚ ਫਿਰ 25-26 ਕਿਲੋ ਪੁਲੀ ਆ ਜਾਂਦੀ, ਆਮ ਟੋਕੇ ਨੂੰ 12 ਕਿਲੋ ਹੁੰਦੀ ਹੈ।
ਅੱਛਾ।
ਟੋਕੇ ਨੂੰ ਚਾੜ੍ਹ ਦਾਂਗੇ ਕੰਡੇ ਤੇ, ਤੇ 1 ਕੁਇੰਟਲ 70-80 ਕਿਲੋ ਜਾਣਾ।
1 ਕੁਇੰਟਲ 70-80 ਕਿਲੋ। ਕਿੰਨੇ ਦਾ ਇਹ?
ਉਹ ਆਮ ਜਿਹੜਾ ਵਾ, ਉਹ ਜਿਹੜਾ ਕੋਈ 1.5 ਕੁਇੰਟਲ ਜਾਣਾ। ਇਹ ਤੁਹਾਨੂੰ ਮਿਲਣਾ 25,000 ਦਾ।
25,000 ਦਾ। ਅੱਗੇ ਆ ਜਾਓ।
ਆਹ 26 ਦਾ ਜੀ।
ਅੱਛਾ, ਇਹ 26,000 ਦਾ। ਇਹ ਚ ਕੀ ਵਾਧਾ?
ਇਹ ਫਰਕ ਇਹਦੀਆਂ ਸਾਈਡਾਂ ਮੋਟੀਆਂ, ਬਾਕੀ ਸਾਰਾ ਕੁਝ ਉਹੀ ਹੈ।
ਠੀਕ ਆ, ਉਧਰ ਆ ਜਾਓ ਵੀਰ, ਇਹਨਾਂ ਚ ਆ ਜਾਓ ਹੁਣ।
ਇਹਨਾਂ 'ਚ ਘੱਟ ਤੋਂ ਘੱਟ ਆ ਜੀ।
ਇਹਦਾ ਕੀ ਰੇਟ ਆ ਜੀ?
ਇਹ 20,000 ਦਾ। ਬਾਕੀ ਲੈਸ ਹੋ ਜੂਗੀ।
ਇੱਕ ਮਿੰਟ। ਇਹ 20,000 ਦਾ। ਠੀਕ ਆ। ਮੌਕੇ ਤੇ ਮਾਣ ਤਾਣ ਹੋ ਜਾਏਗਾ। ਓਕੇ। ਅੱਛਾ, ਇਹ ਵੀ 20,000 ਦਾ, ਇਹ ਵੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਠੀਕ ਆ। ਇਹ ਹੈਗਾ 32,000 ਦਾ।
32,000 ਦਾ।
ਇਹ ਵੀ ਮੌਕੇ ਤੇ ਮਾਣ ਤਾਣ ਹੋ ਜਾਏਗਾ।
ਆਹ ਪੱਠੇ ਸਾਈਡ ਨੂੰ ਕੱਢਦਾ ਜੀ।
ਅੱਛਾ, ਇਹ ਪੱਠੇ ਕੱਢਦਾ ਸਾਈਡ ਨੂੰ, ਇਹਦੇ ਆਹ ਚੀਜ਼ ਲੱਗੀ ਆ, ਹਨਾ?
ਇਹ 28,000 ਰੁਪਏ ਦਾ।
28,000 ਰੁਪਈਆ, ਮੌਕੇ ਤੇ ਮਾਣ ਤਾਣ। ਠੀਕ ਆ।
ਆਹ 27 ਦਾ ਜੀ।
ਇਹ ਆ 27,000 ਦਾ। ਠੀਕ ਆ। ਉਹ ਅਗਲੇ ਆ ਜਾਓ, ਅੱਗੇ ਆ ਜਾਓ।
ਆਹ ਸੇਮ ਹੀ ਹੈ ਜਿਹੜਾ ਤੁਹਾਨੂੰ।
ਆਹ ਜਿਹੜਾ ਨੀਲਾ ਵਾਲਾ?
ਇਹ ਕੋਈ 30,000 ਦਾ।
30,000 ਦਾ, ਮੋਟਰ ਵੱਖਰੀ, ਮੋਟਰ ਵੱਖਰੀ। ਤੇ ਮੌਕੇ ਤੇ ਮਾਣ ਤਾਣ। ਆਪਣਾ ਐਡਰੈਸ ਦੱਸ ਦਿਓ, ਕੀ ਐਡਰੈਸ ਕੀ ਆ? ਇਹ ਪੁਰਾਣਾ ਬੱਸ ਸਟੈਂਡ, ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ। ਠੀਕ ਹੈ ਜੀ। ਤੇ ਮੌਕੇ ਤੇ ਮਾਣ ਤਾਣ ਹੋ ਜਾਏਗਾ। ਜਿਸ ਵੀ ਕਿਸੇ ਭਰਾ ਨੇ ਖਰੀਦਣਾ ਹੋਵੇ ਤੇ ਜ਼ਰੂਰ ਇੱਥੇ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ, ਠੀਕ ਹੈ ਨਾ? ਬਾਕੀ ਤੁਸੀਂ ਮੈਨੂੰ ਤਾਂ ਜਾਣਦੇ ਹੀ ਹੋ, ਮੈਂ ਤੁਹਾਡਾ ਆਪਣਾ ਪਿਆਰਾ Jaggi Bal ਯੂਟਿਊਬਰ। ਤੇ ਬਸ ਇੰਨੀ ਕੁ ਵੀਡੀਓ ਆ, ਜ਼ਿਆਦਾ ਵੀਡੀਓ ਫਿਰ ਲੰਬੀ ਹੋ ਜਾਏ ਤੇ ਫਿਰ ਲੋਕ ਵੇਂਹਦੇ ਵੀ ਨਹੀਂ ਆ। ਬਸ ਮੇਰੀ ਇੰਨੀ ਕੁ ਬੇਨਤੀ ਆ ਵੀ ਮੇਰੇ ਪਿਆਰੇ ਵੀਰੋ, ਇੰਨੀਆਂ ਇਦਾਂ ਦੀਆਂ ਵੀਡੀਓ ਵੇਖਣ ਵਾਸਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਦਾ ਬਟਨ ਜ਼ਰੂਰ ਦੱਬਿਓ। ਠੀਕ ਹੈ ਜੀ, ਮਿਹਰਬਾਨੀ, thank you.